ਐਕਸਾਈਜ਼ ਵਿਭਾਗ ਨੇ Patiala ਦੇ ਸ਼ਰਾਬ ਠੇਕੇਦਾਰਾਂ ਨੂੰ ਨਵੇਂ ਸਾਲ ਦੇ ਲਈ ਲਾਇਸੰਸ ਜਾਰੀ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ। ਵਿਭਾਗ ਵੱਲੋਂ ਚਾਹਵਾਨਾਂ ਦੇ ਲਈ ਦਰਖਾਸਤਾਂ ਲੈਣ ਦਾ ਕੰਮ ਸਤਾਈ ਮਾਰਚ ਤੱਕ ਜਾਰੀ ਰਹੇਗਾ, ਜਦਕਿ ਉਨੱਤੀ ਮਾਰਚ ਨੂੰ draw ਕੱਢਿਆ ਜਾਵੇਗਾ। ਅਧਿਕਾਰੀਆਂ ਮੁਤਾਬਿਕ ਇਸ ਸਾਲ ਘੱਟ Revenue ਆਉਣ ਦੀ ਸੰਭਾਵਨਾ ਹੈ।
ਪੰਜਾਬ ਐਕਸਾਈਜ਼ policy ਦੇ ਤਹਿਤ ਸਾਡਾ ਜਿਹੜਾ ਹੈ ਕੋਟਾ ਹੈ, ਜਿਹੜਾ ਪੀਐਮਐਲ ਦਾ, ਉਹ ਐਤਕੀ ਚੌਦਾਂ ਪਰਸੈਂਟ ਘੱਟ ਕੇ ਅਸੀਂ ਡਿਵਾਈਡ ਕੀਤਾ ਹੈ ਤੇ ਜਿਹੜਾ ਆਈਐਮਐਫਐਲ ਦਾ, ਉਹ ਵੀਹ ਪਰਸੈਂਟ ਕੋਟਾ ਘਟਿਆ ਹੈ ਪਿਛਲੇ ਸਾਲ ਨਾਲੋਂ, ਜਿਸ ਦੇ ਤਹਿਤ ਸਾਡਾ ਟੋਟਲ Revenue ਪਿਛਲੇ ਸਾਲ ਨਾਲੋਂ ਘਟ ਗਿਆ ਹੈ, ਜੋ ਕਿ ਪਿਛਲੇ ਸਾਲ ਦੋ ਸੌ ਬਾਹਠ ਕਰੋੜ ਦਾ ਸੀ, ਐਤਕੀ ਦੋ ਸੌ ਉਣੰਜਾ ਕਰੋੜ ਦਾ ਹੈ। ਅਤੇ ਉਸ ਦੇ ਸੰਬੰਧਿਤ ਹੀ ਜਿਹੜੇ ਟੋਟਲ ਨੰਬਰ ਆਫ ਠੇਕੇ ਸੀ, ਉਹ ਵੀ ਚਾਰ ਸੌ ਸਤਾਈ ਤੋਂ ਘੱਟ ਕੇ ਤਿੰਨ ਸੌ ਛਿਆਸੀ ਰਹਿ ਗਏ ਹਨ, ਜਿਹਦੇ ਨਾਲ ਕਿ ਅਸੀਂ ਇਹਨਾਂ ਨੂੰ ਗਰੁੱਪ ਦੇ ਵਿੱਚ ਡਿਵਾਈਡ ਕਰਦੇ ਹੋਏ ਨੌ ਗਰੁੱਪ ਬਣਾਏ ਹਨ, ਜੋ ਪਿਛਲੇ ਸਾਲ ਸੰਤਾਲੀ ਗਰੁੱਪ ਸੀ। ਸਾਡਾ ਮੇਨ ਟੀਚਾ ਇਸ ਗਰੁੱਪ ਨੂੰ ਵੱਡੇ ਰੱਖਣ ਦਾ ਇਹੀ ਹੈ ਕਿ ਇਹਦੇ ਵਿੱਚ ਜੋ ਮੇਨ ਵਪਾਰੀ ਹੈ, ਜਿਨ੍ਹਾਂ ਦੀ ਪੱਕੀਆਂ ਸ਼ੋਰਟੀਜ਼ ਹੈ, ਸਭ ਕੁਛ ਹੈ, ਉਹ ਇਸ ਦੇ ਵਿੱਚ ਆ ਸਕਣ।
ਇਕੱਤੀ ਮਾਰਚ ਨੂੰ ਵਿੱਤੀ ਸਾਲ ਖਤਮ ਹੋਣ ਦੇ ਨਾਲ ਹੀ ਸ਼ਰਾਬ ਠੇਕਿਆਂ ਦੇ ਪੁਰਾਣੇ ਲਾਇਸੰਸ ਰੱਦ ਹੋ ਜਾਂਦੇ ਨੇ, ਜਿਸ ਤੋਂ ਬਾਅਦ ਅਗਲੇ ਸਾਲ ਦੇ ਲਈ ਮੁੜ ਲਾਇਸੰਸ ਲੈਣੇ ਹੁੰਦੇ ਨੇ। Patiala ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।